ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ ਵਲੌਗ ਵਿੱਚ। I hope ਤੁਸੀਂ ਸਾਰੇ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇਹ ਵਾਲਾ ਵਲੌਗ ludhiana ਦਾ ਹੈ, ਜਦੋਂ ਮੈਂ ਮੰਮੀ ਘਰ ਗਈ ਸੀ, ਆਪਣੀ ਮਾਸੀ ਦੀ ਕੁੜੀ ਦੇ ਵਿਆਹ 'ਚ ਗਈ ਸੀ, ਉਦੋਂ ਦਾ ਵਲੌਗ ਹੈ। ਤੇ ਆਪਾਂ ਨਾ ਵੀ ਰਾਤੀ ਨਾ ਮੰਮੀ ਘਰ ਹੀ ਸੁੱਤੇ ਸੀਗੇ, ਤੇ ਫਿਰ ਉਸ ਤੋਂ ਬਾਅਦ ਜਦੋਂ ਮਾਰਨਿੰਗ ਟਾਈਮ ਸੀ, ਫਿਰ ਨਾਸ਼ਤਾ ਵਗੈਰਾ ਬਣਾਉਣ ਦੀ ਮੈਂ ਤਿਆਰੀ 'ਚ ਲੱਗ ਗਈ ਸੀ, ਕਿਉਂਕਿ ਪੂਰੀ ਫੈਮਿਲੀ ਨੇ ਹ ਨਾਸ਼ਤਾ ਕਰਨਾ ਸੀ। ਆਪਾਂ ਇੱਥੋਂ ਘਰੋਂ ਕਰਕੇ ਹੀ ਜਾਵਾਂਗੇ, ਕਿਉਂਕਿ ਫਿਰ ਅੱਜ ਦਾ ਸਾਡਾ ਕੁਝ ਪ੍ਰੋਗਰਾਮ ਇੱਦਾਂ ਹੈ ਕਿ ਆਪਾਂ ਮਾਸੀ ਘਰ 'ਤੇ ਜਾਵਾਂਗੇ ਸ਼ਾਮ ਨੂੰ, ਪਰ ਨਾ ਅਸੀਂ ਦਿਨੇ ਜਿਵੇਂ ਨਾਸ਼ਤਾ ਵਗੈਰਾ ਕਰਕੇ ਨਾ ਸਾਰੇ ਜਾਣੇ ਜਾਵਾਂਗੇ gurudwara ਸਾਹਿਬ। ਅਤੇ ਆਪਾਂ ਜਾਣਾ ਦੋ ਗੁਰਦੁਆਰੇ ਸਾਹਿਬ, ਇੱਕ ਜਾਣਾ ਆਪਾਂ ਆਲਮਗੀਰ ਸਾਹਿਬ ਅਤੇ ਇੱਕ ਫਲਾਈ ਸਾਹਿਬ ਜਾਣਾ ਵਾ। ਅਤੇ ਇਸ ਕਰਕੇ ਆਪਾਂ ਥੋੜ੍ਹਾ ਜਲਦੀ ਹੀ ਨਾਸ਼ਤਾ ਵਗੈਰਾ ਬਣਾਉਣ ਲੱਗ ਗਏ ਸੀਗੇ। ਅਤੇ ਮੈਂ ਵੀ ਮੈਂ ਸੋਚਿਆ ਵੀ ਚਲੋ ਮੈਂ ਹੈਲਪ ਕਰਾ ਦਿੰਦੀ ਹਾਂ ਭਾਬੀ ਦੀ, ਹੈ ਨਾ। ਆਟਾ ਵਗੈਰਾ ਗੁੰਨ ਲਿਆ ਸੀ, ਆਲੂ ਉਬਾਲ ਲਏ ਸੀ ਅਤੇ ਸਾਰਾ ਕੁਛ ਮੈਂ ਰੈਡੀ ਕਰਕੇ ਵੀ ਨਾਲ ਦੀ ਨਾਲ ਰੱਖੀ ਜਾ ਰਹੀ ਸੀਗੀ। ਅਤੇ ਫਿਰ ਜਿਵੇਂ ਰੋਟੀ ਪਾਣੀ ਬਣਾਉਂਦੇ ਬਣਾਉਂਦੇ ਨਾ ਟਾਈਮ ਵੀ ਵਾਧੂ ਹੋ ਜਾਂਦਾ, ਇਕੱਲਾ ਬੰਦਾ ਤਾਂ ਬਈ ਮਤਲਬ ਨਹੀਂ ਕਰ ਸਕੇਗਾ ਨਾ ਇੰਨਾ ਜ਼ਿਆਦਾ ਕੰਮ, ਕਿਉਂਕਿ ਵਾਹਵਾ ਜਾਣੇ ਅਸੀਂ ਹੈਗੇ ਸੀ ਘਰ ਦੇ ਇਕੱਠੇ ਹੋਏ ਅਤੇ ਸਭ ਨੇ ਨਾਸ਼ਤਾ ਕਰਨਾ ਸੀ। ਅਤੇ ਫਿਰ ਮੈਂ ਸੋਚਿਆ ਚੱਲ ਵੀ ਫਟਾਫਟ ਆਪਾਂ ਦੋਨੇ ਜਾਣੇ ਰਲ ਕੇ ਨਾ ਵੀ ਬਣਾ ਲੈਂਦੇ ਹਾਂ ਰੋਟੀ ਪਾਣੀ, ਹੈ ਨਾ, ਫਿਰ ਉਨੀ ਜਲਦੀ ਹੋ ਜਾਊਗਾ। ਅਤੇ ਤਿਆਰ ਸ਼ਿਆਰ ਵੀ ਹੋਣਾ ਸੀ ਬੱਚਿਆਂ ਨੂੰ, ਅਤੇ ਮੈਂ ਕਹਿ ਤਾ ਸੀ ਵੀ ਤੁਸੀਂ ਵੀ ਤਿਆਰ ਸ਼ਿਆਰ ਹੋਣਾ ਸ਼ੁਰੂ ਕਰੋ। ਅਤੇ ਫਿਰ ਮੈਂ ਮੇਰਾ ਮੈਂ ਤਾਂ ਜਲਦੀ ਜਲਦੀ ਹੋ ਹੀ ਜਾਣਾ ਸੀ ਤਿਆਰ, ਹੈ ਨਾ। ਅਤੇ ਇੱਥੇ ਆ ਨਾ ਮਿਰਚਾਂ ਵਗੈਰਾ ਅਤੇ ਉਹ ਧਨੀਆ ਵਗੈਰਾ ਜੋ ਵੀ ਆਪਾਂ ਪਾਉਣਾ ਸੀ ਨਾ, ਪਿਆਜ਼ ਪਿਊਜ਼ ਸਭ ਮੈਂ ਗ੍ਰਾਇੰਡ ਕਰ ਦਿੱਤੇ ਸੀ ਅਤੇ ਮੋਟੇ ਮੋਟੇ ਕੀਤੇ ਸੀ, ਜ਼ਿਆਦਾ ਬਰੀਕ ਨਹੀਂ ਕੀਤੇ ਸੀ। ਅਤੇ ਮੈਂ ਕਿਹਾ ਇੱਦਾਂ ਹੀ ਵੀ ਆਪਾਂ ਨਾ ਆਲੂਆਂ ਵਿੱਚ ਸਾਰਾ ਮਿਕਸ ਕਰ ਦਾਂਗੇ। ਅਤੇ ਇੱਥੇ ਨਾ ਬੜੀ ਸੋਹਣੀ ਆਵਾਜ਼ ਆਉਂਦੀ ਪਈ ਸੀ, ਅਸੀਂ ਆਪਸ 'ਚ ਗੱਲਾਂ ਬਾਤਾਂ ਕਰਦੇ ਹੋਏ ਵਲੋਗ ਬਣਾਉਂਦੇ ਸੀ, ਪਰ ਨਾ ਸਾਰੇ ਵਲੋਗ 'ਚ ਨਾ ਗਾਣਿਆਂ ਦੀ ਆਵਾਜ਼ ਵੀ ਆਉਂਦੀ ਪਈ ਸੀਗੀ। ਫਿਰ ਨਾ ਉਹ ਮੈਂ ਧਿਆਨ ਨਹੀਂ ਦਿੱਤਾ ਪਹਿਲਾਂ। ਵੈਸੇ ਵੀ ਜੇ ਮੈਂ ਕਹਿੰਦੀ ਵੀ ਤਾਂ ਕੋਈ ਬੰਦ ਨਹੀਂ ਕਰਦਾ ਵੀ ਫੋਨ, ਹੈ ਨਾ, ਸਾਰੇ ਜਿਵੇਂ ਇਕੱਠੇ ਹੋਏ ਸੀ, ਫਿਰ ਨਾਲ ਵਾਲੇ ਘਰ 'ਚ ਗਾਣੇ ਵੀ ਲੱਗੇ ਹੋਏ ਸੀ, ਉਹਦੀ ਆਵਾਜ਼ ਆਈ ਜਾਂਦੀ ਸੀ। ਫਿਰ ਨਹੀਂ, ਜਿਵੇਂ ਕਿ ਜੇ ਮੈਂ ਇੱਦਾਂ ਹੀ ਵਲੋਗ ਪਾ ਦਿੰਦੀ ਨਾ, ਗੱਲਾਂ ਬਾਤਾਂ ਤਾਂ ਬਹੁਤ ਵਧੀਆ ਤੁਹਾਨੂੰ ਵੀ ਸਮਝ ਆਉਣੀਆਂ ਸੀ, ਹੈ ਨਾ, ਜੋ ਜੋ ਅਸੀਂ ਕਹਿ ਕਹਿ ਰਹੇ ਸੀ, ਪਰ ਨਾ ਵਲੋਗ ਨਾ ਵੀ ਮਤਲਬ ਕਿ ਕੋਪੀਰਾਈਟ ਵਗੈਰਾ ਆ ਜਾਂਦਾ, ਹੈ ਨਾ। ਇਸ ਕਰਕੇ ਨਾ ਮੈਂ ਫਿਰ ਸਾਰੀ ਵੋਲੀਅਮ ਡਾਊਨ ਕਰਕੇ ਵੋਇਸ ਓਵਰ ਕਰ ਦਿੱਤੀ ਸਾਰੇ ਹੀ ਵਲੋਗ 'ਤੇ। ਅਤੇ ਇੱਥੇ ਆਲੂ ਵਗੈਰਾ ਮੈਂ ਮਿਕਸ ਕਰਕੇ ਜੋ ਵੀ ਮਿਰਚਾਂ ਵਗੈਰਾ ਇਹ 'ਚ ਸਾਰਾ ਮੈਂ ਰੱਖ ਦਿੱਤਾ ਸੀ। ਅਤੇ ਹੁਣ ਇਹਨੂੰ ਢੱਕ ਕੇ ਥੋੜ੍ਹੀ ਦੇਰ ਰੱਖ ਦਾਂਗੇ, ਉਨਾ ਚਿਰ ਭਾਬੀ ਪੂਰੀ ਤਰ੍ਹਾਂ ਕਿਚਨ ਸਾਫ਼ ਕਰਕੇ ਮੈਨੂੰ ਦਊਗੀ, ਫਿਰ ਉਸ ਤੋਂ ਬਾਅਦ ਮੈਂ ਫੁਲਕੇ ਬਣਾਉਣੇ ਸ਼ੁਰੂ ਕਰ ਦਾਂਗੀ, ਪਰਾਂਠੇ, ਹੈ ਨਾ। ਚਾਹ ਵੀ ਆਪਾਂ ਰੱਖ ਦਾਂਗੇ ਇੱਕ ਪਾਸੇ, ਅਦਰਕ ਵਾਲੀ ਚਾਹ ਸਰਦੀਆਂ ਵਿੱਚ ਤੇ ਸੱਚੀ ਗਲਾ ਵਗੈਰਾ ਐਂ ਸਾਫ਼ ਹੋ ਜਾਂਦਾ, ਬੜੀ ਵਧੀਆ ਲੱਗਦੀ ਹੈ ਅਦਰਕ ਵਾਲੀ ਚਾਹ। ਅਤੇ ਇੱਥੇ ਮੈਂ ਦਿਖਾ ਰਹੀ ਸੀ ਤੁਹਾਨੂੰ ਮਹਿੰਦੀ, ਕਿਉਂਕਿ ਮੈਨੂੰ ਮੈਂ ਇੱਥੇ ਆ ਕੇ ਵੀ ਕੰਮ ਜ਼ਰੂਰ ਕਰਦੀ ਹੁੰਦੀ ਹਾਂ। ਮੈਂ ਤਾਂ ਤਾਂ ਹੀ ਆਪਣੀ ਮਹਿੰਦੀ ਵਗੈਰਾ ਉੱਥੋਂ ਹੀ ਲਗਵਾ ਕੇ ਆਈ ਸੀ ਦਿੱਲੀ ਤੋਂ, ਹੈ ਨਾ। ਅਤੇ ਮੈਨੂੰ ਪਤਾ ਸੀ ਕਿ ਵਿੱਚ ਫਿਰ ਮੈਨੂੰ ਕੰਮਕਾਰ ਵੀ ਕਰਨਾ ਪੈ ਸਕਦਾ। ਅਤੇ ਇਹ ਆ ਮੇਰਾ ਵੱਡਾ ਭਰਾ, ਅਤੇ ਜਿਹਨੂੰ ਬਹੁਤ ਜ਼ਿਆਦਾ ਸੱਟ ਲੱਗੀ ਸੀਗੀ, ਜਦੋਂ ਮੈਂ ਪਿੱਛੇ ਜੇ ਮੈਂ ਦੱਸਿਆ ਵੀ ਸੀ, ਹੈ ਨਾ, ਲਾਈਵ ਵਿੱਚ ਵਲੋਗ 'ਚ ਦੱਸਦੀ ਹੁੰਦੀ ਸੀ।
ਤੇ ਇਹੀ ਮੇਰੇ ਕੋਲ ਦਿੱਲੀ ਆਏ ਸੀ, ਇਹਨਾਂ ਨੂੰ ਹੀ ਅਸੀਂ ਏਅਰਪੋਰਟ ਤੋਂ ਲੈਣ ਗਏ ਸੀ ਉਦੋਂ, ਤੇ ਉਹ ਵਲੋਗ ਮੈਂ ਬਣਾ ਬਣਾਇਆ ਨਹੀਂ। ਤੇ ਹੁਣ ਤੇ ਬਹੁਤ ਹੀ ਜ਼ਿਆਦਾ ਵੀ ਮਤਲਬ ਠੀਕ ਨੇ, ਬਹੁਤ ਜ਼ਿਆਦਾ ਸੱਟ ਲੱਗ ਗਈ ਸੀ ਇਹਨਾਂ ਨੂੰ। ਹੁਣ ਵਾਹਿਗੁਰੂ ਦਾ ਇਹੀ ਸ਼ੁਕਰ ਕਰਦੇ ਹਾਂ ਕਿ ਹੈ ਨਾ ਸਾਡੇ ਵਿੱਚ ਸਾਡਾ ਭਰਾ ਸਹੀ ਸਲਾਮਤ ਹੈ ਨਾ, ਸਾਡੇ ਨਾਲ ਹੱਸਦਾ ਖੇਡਦਾ ਆਪਣੇ ਪਰਿਵਾਰ ਵਿੱਚ। ਤੇ ਇਹ ਸਭ ਤੋਂ ਵੱਡੇ ਭਰਾ ਨੇ ਮੇਰੇ, ਫਿਰ ਮੇਰਾ ਮੇਰੀ ਵੱਡੀ ਇੱਕ ਭੈਣ ਵੀ ਆ ਮੇਰੇ ਤੋਂ, ਤੇ ਮੈਂ ਛੋਟੀ ਹਾਂ ਔਰ ਤੋਂ, ਤੇ ਇੱਕ ਮੇਰੇ ਤੋਂ ਛੋਟਾ ਮੇਰਾ ਭਰਾ ਏ, ਤੇ ਉਹ ਵੀ ਮੈਂ ਕਦੇ ਤੁਹਾਨੂੰ ਦਿਖਾਵਾਂਗੀ, ਉਹ ਘਰ ਨਹੀਂ ਸੀਗਾ। ਤੇ ਇੱਥੇ ਮੈਂ ਰੋਟੀ ਬਣਾਉਣੀ ਸ਼ੁਰੂ ਕਰਤੀ ਸੀ। ਫੈਮਿਲੀ ਵਿੱਚ ਕਿੱਦਾਂ ਟਾਈਮ ਸਪੈਂਡ ਹੋ ਜਾਂਦਾ ਨਾ, ਪਤਾ ਹੀ ਨਹੀਂ ਲੱਗਦਾ ਦਿਨ ਤੋਂ ਰਾਤ ਕਿੱਦਾਂ ਪੈ ਜਾਂਦੀ ਆ। ਤੇ ਬਹੁਤ ਵਧੀਆ ਲੱਗਦਾ ਇੱਥੇ ਆ ਕੇ ਮੈਨੂੰ ਸੱਚੀ। ਤੇ ਵੀ ਵਾਹਿਗੁਰੂ ਸਭ ਦੇ ਪੇਕੇ ਪਰਿਵਾਰ ਨੂੰ ਹੱਸਦਾ ਵਸਦਾ ਰੱਖੇ ਹੈ ਨਾ, ਧੀਆਂ ਇੱਦਾਂ ਹੀ ਆਪਣੇ ਘਰ ਆਉਂਦੀਆਂ ਜਾਂਦੀਆਂ ਰਹਿਣ। ਤੇ ਇੱਥੇ ਮੈਂ ਰੋਟੀ ਬਣਾ ਰਹੀ ਸੀ ਤੇ ਮੇਰੇ ਮਾਮਾ ਜੀ ਵੀ ਆ ਗਏ ਸੀ, ਉਹਨਾਂ ਦੀ ਵੀਡੀਓ ਮੈਂ ਬਣਾਈ ਨਹੀਂ, ਕਿਉਂਕਿ ਨਾ ਵੀਡੀਓ ਬਣਾਉਣੀ ਵੀ ਔਖੀ ਲੱਗਦੀ ਜਦੋਂ ਸਾਰੀ ਫੈਮਿਲੀ ਇਕੱਠੀ ਹੋਈ ਹੋਵੇ ਹੈ ਨਾ। ਤੇ ਇਹ ਵਾਲੀ ਵੀਡੀਓ ਨਾ ਵੀ ਮੇਰਾ ਵੱਡਾ ਭਤੀਜਾ ਬਣਾ ਰਿਹਾ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਥੋੜ੍ਹੀ ਮੇਰੀ ਵੀਡੀਓ ਸ਼ੂਟ ਕਰ ਦੇ, ਤੇ ਕਹਿੰਦਾ ਓਕੇ ਬੂਆ ਮੈਂ ਬਣਾ ਦੇਣਾ ਹੈ ਨਾ। ਤੇ ਇੱਥੇ ਨਾ ਇੱਕ ਪਰਾਂਠਾ ਮੈਂ ਬਣਾਇਆ ਸੀ, ਥੋੜ੍ਹਾ ਜਿਹਾ ਟੇਢਾ ਬਣ ਗਿਆ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਸਿੱਕਿਆ ਵਧੀਆ ਹੋਣਾ ਚਾਹੀਦਾ ਹੈ ਨਾ, ਟੇਢੇ ਦੀ ਤਾਂ ਕੋਈ ਗੱਲ ਨਹੀਂ, ਕਿਉਂਕਿ ਨਾ ਥੋੜ੍ਹਾ ਜਿਹਾ ਆਪਣੇ ਘਰ ਦਾ ਔਰ ਇੱਥੋਂ ਦਾ ਫਰਕ ਪੈ ਜਾਂਦਾ ਵਾ। ਤੇ ਉਹ ਇਹਨਾਂ ਦਾ ਚਕਲਾ ਜਿਹਾ ਮੇਰੇ ਕੋਲ ਸਹੀ ਬੈਠ ਨਹੀਂ ਰਿਹਾ ਸੀ, ਉਹ ਨਾ ਹਿੱਲ ਰਿਹਾ ਸੀ। ਫਿਰ ਮੈਂ ਨੀਚੇ ਪੌਣਾ ਜਿਹਾ ਵੀ ਵਿਛਾਇਆ, ਫਿਰ ਉਸ ਤੋਂ ਬਾਅਦ ਤੇ ਰੋਟੀ ਸਹੀ ਪੱਕਣ ਲੱਗ ਗਈ ਸੀਗੀ। ਤੇ ਭਾਬੀ ਨੂੰ ਮੈਂ ਕਿਹਾ ਵੀ ਤੁਸੀਂ ਇੱਕ ਸਾਈਡ ਰੱਖ ਦਿਓ ਚਾਹ ਅਦਰਕ ਵਾਲੀ ਹੈ ਨਾ, ਵਧੀਆ ਜੀ ਸਟਰੋਂਗ ਜੀ ਚਾਹ ਬਣਾਉਣਾ ਹੈ ਨਾ, ਕਿਉਂਕਿ ਨਾ ਚਾਹ ਦੇ ਨਾਲ ਰੋਟੀ ਖਾਵਾਂਗੇ ਨਾ ਵਧੀਆ ਲੱਗਦਾ। ਗਰਮੀ 'ਚ ਤਾਂ ਚਲੋ ਨਹੀਂ ਲੱਗਦੀ, ਸਰਦੀ ਵਿੱਚ ਪਰਾਂਠੇ ਵਗੈਰਾ ਖਾਈਏ ਨਾਲ ਚਾਹ ਪੀਏ ਨਾ ਤਾਂ ਅੱਛਾ ਲੱਗਦਾ ਵਧੀਆ। ਤੇ ਇੱਥੇ ਭਾਬੀ ਆਪਣਾ ਕੰਮ ਕਰੀ ਜਾ ਰਹੀ ਸੀ, ਮੈਂ ਆਪਣਾ ਕਰੀ ਜਾਂਦੀ ਸੀਗੀ। ਤੇ ਵਾਰੀ ਵਾਰੀ ਅਸੀਂ ਸਾਰਿਆਂ ਨੂੰ ਵੀ ਰੋਟੀ ਖਵਾਤੀ ਸੀਗੀ, ਤੇ ਨਾਲ ਦੀ ਨਾਲ ਆਪਣਾ ਕੰਮ ਵੀ ਨਿਬੜੀ ਜਾਣ ਦਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਵੀ ਮੇਰੇ ਮੇਰੇ ਦਿਓਰ ਔਰ ਮੇਰੀ ਦਰਾਣੀ ਵੀ ਆ ਗਈ ਸੀ, ਆਪਾਂ ਉਹਨਾਂ ਨੂੰ ਵੀ ਨਾਸ਼ਤਾ ਵਗੈਰਾ ਕਰਾਤਾ ਸੀ, ਕਿਉਂਕਿ ਉਹਨਾਂ ਦੀ ਗੱਡੀ 'ਚ ਹੀ ਆਪਾਂ ਜਾਣਾ ਸੀ, ਉਹਨੇ ਹੀ ਲੈ ਕੇ ਜਾਣਾ ਸੀ ਸਾਨੂੰ। ਮੈਂ ਉਹਨਾਂ ਨੂੰ ਕਿਹਾ ਹੋਇਆ ਸੀਗਾ ਵੀ ਆ ਜਾਣਾ ਤੁਸੀਂ ਹੈ ਨਾ, ਤੇ ਉਹ ਵੀ ਆ ਗਏ। ਤੇ ਵੀ ਮਤਲਬ ਸਾਰੀ ਫੈਮਿਲੀ, ਫੇਰ ਉਹੀ ਗੱਲ ਆ ਜਾਂਦੀ ਹੈ, ਜਦੋਂ ਆਪਾਂ ਫੈਮਿਲੀ ਇਕੱਠੇ ਹੁੰਦੇ ਨਾ ਬਹੁਤ ਇੰਜੋਏ ਕਰਦੇ ਹਾਂ। ਇਕੱਲਾ ਇਕੱਲਾ ਬੰਦਾ ਵੀ ਅੱਛਾ ਵੀ ਨਹੀਂ ਲੱਗਦਾ, ਮੈਨੂੰ ਤਾਂ ਬਿਲਕੁਲ ਮਜ਼ਾ ਨਹੀਂ ਆਉਂਦਾ। ਤੇ ਇੱਥੇ ਭਾਬੀ ਕੁੱਟ ਰਹੀ ਸੀ ਅਦਰਕ, ਮੈਨੂੰ ਲੱਗਦਾ ਪਾ ਹੀ ਦਿੱਤਾ ਸੀ, ਕਿਉਂਕਿ ਇਹ ਅਦਰਕ ਵਾਲੀ ਬਹੁਤ ਘੱਟ ਚਾਹ ਪੀਂਦੇ ਆ ਭਾਬੀ ਹੁਣੀ, ਇਹਨਾਂ ਨੂੰ ਇੰਨਾ ਨਹੀਂ ਹੁੰਦਾ। ਮੈਨੂੰ ਤਾਂ ਸਹੀ ਗੱਲ ਆ ਵੀ ਅਦਰਕ ਹੋਣਾ ਚਾਹੀਦਾ। ਮੈਂ ਤਾਂ ਆਉਂਦੇ ਹੀ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਅਦਰਕ ਵਾਲੀ ਚਾਹ ਬਣਾਉਣਾ, ਤੇ ਫਿਰ ਇਹਨਾਂ ਨੇ ਅਦਰਕ ਵਾਲੀ ਚਾਹ ਬਣਾਈ। ਤੇ ਅਦਰਕ ਵਾਲੀ ਚਾਹ ਨਾਲ ਇਹ ਕਿ ਬੰਦਾ ਫਰੈਸ਼ ਹੋ ਜਾਂਦਾ ਬਿਲਕੁਲ, ਇੱਦਾਂ ਮਾਇੰਡ ਜਿਹਾ ਹੈ ਨਾ, ਸਫ਼ਰ ਕਰਕੇ ਆਉਂਦਾ, ਵਧੀਆ ਚਾਹ ਮਿਲ ਜੇ ਨਾ ਬਸ ਗੱਲ ਹੀ ਬਣ ਜਾਂਦੀ ਆ। ਚਲੋ ਆਪਾਂ ਤੇ ਫਟਾਫਟ ਮੈਂ ਰੋਟੀ ਬਣਾ ਕੇ ਤੇ ਪਰਾਂਠੇ ਬਣਾ ਕੇ ਥੋੜ੍ਹੇ ਵੀ ਮੈਂ ਪੰਜ ਛੇ ਪਰਾਂਠੇ ਬਣਾ ਲਏ ਸੀ। ਮੈਂ ਕਿਹਾ ਤਾਂ ਹੀ ਸਰਵ ਕਰਨਾ ਸ਼ੁਰੂ ਕਰਨਾ ਹੈ ਨਾ, ਦੋ ਦੋ ਬੰਦਿਆਂ ਨੂੰ ਬਿਠਾ ਦੇਣਾ ਤੇ ਵੀ ਦੋ ਦੋ ਖਾਣਗੇ ਤੇ ਫਿਰ ਵਾਰੀ ਵਾਰੀ ਫਿਰ ਬੱਚੇ ਖਾ ਲੈਣਗੇ ਸਾਰੇ ਹੈ ਨਾ। ਪਹਿਲਾਂ ਵੱਡਿਆਂ ਨੂੰ ਦੇ ਦਾਂਗੇ, ਫਿਰ ਬੱਚੇ ਖਾਣਗੇ।
ਤੇ ਪਰਾਂਠੇ ਹੁਣ ਤੇ ਸ਼ੇਪ ਸਹੀ ਆਣਦੀ ਸੀ, ਥੋੜ੍ਹਾ ਜਿਹਾ ਫਰਕ ਪੈ ਜਾਂਦਾ ਆਪਣੇ ਘਰ ਦਾ ਔਰ ਦੂਸਰੇ ਘਰ ਰੋਟੀ ਬਣਾਉਣ ਦਾ। ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਸੀ ਰੈਡੀ gurudwara ਸਾਹਿਬ ਜਾਣ ਵਾਸਤੇ। ਤੇ ਇਹ ਵਾਲਾ ਮੈਂ ਸੂਟ ਪਾਇਆ ਸੀਗਾ ਤੇ ਹਨੀ ਮੇਰੀ ਵੀਡੀਓ ਬਣਾ ਰਹੀ ਸੀ, ਕਹਿ ਰਹੀ ਮੰਮਾ ਆਪਣੇ ਲਟਕਣ ਦਿਖਾਓ, ਤੇ ਮੈਂ ਘੁੰਮ ਕੇ ਦਿਖਾ ਰਹੀ ਸੀ, ਮੈਂ ਕਿਹਾ ਆਹ ਦੇਖ ਲਾ। ਤੇ ਇਹਨੂੰ ਬੜਾ ਸ਼ੌਂਕ ਆ ਤੇ ਇਹ ਇਹਦਾ ਵੱਸ ਚੱਲੇ ਤੇ ਇਹ ਵੀ ਆਪਣੇ ਸੂਟ ਤੇ ਲਗਵਾ ਲਵੇ। ਤੇ ਇਹ ਮੇਰੇ ਵੱਡੇ ਸਿਸਟਰ ਨੇ, ਆ ਉਹਨਾਂ ਦੀ ਬੇਟੀ ਆ, ਤੇ ਆ ਨਹੀਂ ਇਹ ਮੇਰਾ ਭਤੀਜਾ ਆ। ਹਨੀ ਤੇ ਹਨੀ ਨੂੰ ਤੇ ਸਾਰੇ ਜਾਣਦੇ ਹੀ ਆ। ਤੇ ਅੱਜ ਦੀ ਜ਼ਿੰਮੇਵਾਰੀ ਸੀਗੀ ਹਨੀ ਦੇ ਸਿਰ ਵਲੌਗ ਬਣਾਉਣ ਦੀ। ਮੇਰੀ ਮੰਮੀ ਹੈ ਇਹ ਤੇ ਮੰਮੀ ਦੀ ਵੱਡੀ ਦੋਹਤੀ ਹੈ। ਤੇ ਅੱਜ ਹਨੀ ਨੇ ਬਣਾਉਣੀ ਸੀ। ਹਨੀ ਬੜਾ ਵਧੀਆ ਬੋਲ ਰਹੀ ਸੀ ਇੱਥੇ, ਫੇਰ ਉਹੀ ਨਾ ਗਾਣਿਆਂ ਦੀ ਆਵਾਜ਼ ਆਉਂਦੀ ਸੀ, ਆਵਾਜ਼ ਡਾਊਨ ਕਰਤੀ ਸੀਗੀ ਮੈਂ। ਤੇ ਮੇਰੀ ਦਰਾਣੀ ਸੀਗੀ, ਭਾਬੀ ਵੀ ਤਿਆਰ ਬੈਠੇ ਨੇ, ਸਾਰੇ ਅਸੀਂ ਫੈਮਿਲੀ ਤਿਆਰ ਆ। ਸਿਰਫ ਮੇਰੇ ਵੱਡੇ ਬ੍ਰਦਰ ਔਰ ਮੇਰੇ ਜੀਜਾ ਜੀ ਨਹੀਂ ਗਏ ਸੀਗੇ, ਬਾਕੀ ਅਸੀਂ ਸਾਰੀ ਫੈਮਿਲੀ ਗਏ ਸੀ। ਇੱਥੇ ਹੁਣ ਆਪਾਂ ਘਰੋਂ ਤੁਰ ਪਏ ਸੀ, ਆਪਾਂ ਚੱਲੇ ਸੀ ਆਲਮਗੀਰ ਸਾਹਿਬ। ਬਹੁਤ ਵੱਡਾ ਗੁਰਦ gurudwara ਸਾਹਿਬ ਹੈ, ਇਤਿਹਾਸਿਕ gurudwara ਇੱਥੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਨਾ ਵੀ ਇੱਕ ਸਰੋਵਰ ਦੀ ਸਥਾਪਨਾ ਕੀਤੀ ਸੀ ਤੇ ਉਹ ਸਰੋਵਰ ਬਹੁਤ ਹੀ ਵੱਡਾ ਵਾ ਤੇ ਆਪਾਂ ਉਹਦੇ ਦਰਸ਼ਨ ਵੀ ਕਰਨ ਗਏ ਸੀਗੇ।
ਦੀਦੀ ਮੇਰੇ ਨਾਲ ਰਹਿਣਾ, ਮੈਨੂੰ ਔਕਵਰਡ ਫੀਲ ਹੁੰਦਾ ਹੈ।
ਤੇ ਇੱਥੇ ਆਪਾਂ ਪਹੁੰਚ ਗਏ ਸੀਗੇ, ਦੇਖੋ।
ਵਾਸਤੇ ਜਾਓ ਲੈ ਕੇ ਆਓ। ਦੇਖੋ, ਸਾਰੇ ਅੱਗੋਂ ਦੀ ਗੱਡੀਆਂ ਕੱਢਦੇ ਸੀ ਨਾ, ਫਿਰ ਇਹਨਾਂ ਨੇ ਕਵਰ ਕਰ ਲਿਆ। ਹਾਂ, ਆ ਉਦੋਂ ਬ- ਕੰਮ ਹੋ ਰਿਹਾ ਸੀ ਉਦੋਂ ਆਪਾਂ ਆਏ ਸੀ ਫਰਵਰੀ ਚ ਨਾ। ਜਦੋਂ ਅਸੀਂ ਵੀ ਆਏ ਸੀ ਨਾ ਰੀਪ, ਜਦੋਂ ਕੀ ਸੀ ਮੰਮਾ ਉਦੋਂ ਵੈਸੇ ਹੀ ਆਏ ਸੀ। ਇੱਥੇ ਉਦੋਂ ਅਸੀਂ ਆਏ ਸੀ ਨਾ, ਇੰਨੀ ਭੀੜ ਸੀਗੀ, ਬਹੁਤ ਜ਼ਿਆਦਾ।
ਕਿੰਨਾ ਸੋਹਣਾ gurudwara ਸਾਹਿਬ ਆ।
ਚਲੋ।
ਸੋਹਣਾ ਲੱਗਦਾ ਗੁਰਦੁਆਰਾ। ਕੀ ਕਹਿੰਦੇ ਨੇ? ਵੀਡੀਓ ਬਣਾ ਇੱਧਰ, ਵੀਡੀਓ
ਬਣਾਣਾ ਇੱਥੇ ਤੂੰ ਬਣਾ ਲੈ।
ਬਣਾ ਹੀ ਰਹੀ ਆ।
ਓਏ ਚਲੋ।
ਇੰਨਾ ਅੱਛਾ ਲੱਗਦਾ, ਆਪਾਂ ਛੋਟੇ ਹੁੰਦੇ ਸੀ ਮੰਮਾ ਜਦੋਂ ਅਸੀਂ ਆਉਂਦੇ ਸੀ ਨਾ।
ਹੈਨਾ।
ਕਿੰਨੀ ਕੰਫਰਟੇਬਲ ਪੌੜੀਆਂ ਨੇ।
ਗੁਰੂ ਘਰ ਦੇ ਮੈਂ ਆਪਣੇ ਡ੍ਰੀਮ ਹਾਊਸ 'ਚ ਐਵੇਂ ਦੀ ਬਣਵਾਉਣੀ ਹੈ।
ਹਾਏ ਮੇਰਾ ਲਹਿੰਗਾ।
ਨਹੀਂ ਆ ਸਾਰਾ ਬਣਿਆ ਹੋਇਆ ਸੀ, ਆਈ ਸੀ ਪਰ ਤੁਸੀਂ। ਅੱਛਾ, ਤੁਸੀਂ ਨਾ। ਮੈਂ ਨਹੀਂ ਵੇਖਿਆ, ਅਸੀਂ ਦੂਸਰੀ ਵਾਰ ਆਏ ਹਾਂ।
ਸਿਰਫ ਉਹ ਉੱਥੇ ਮੱਥਾ ਟੇਕ ਕੇ ਜਾਈਦਾ ਸੀ, ਬਾਬਾ ਜੀ ਦੇ ਨੀਚੇ ਵੜ ਕੇ ਕਦੇ ਨਹੀਂ।
ਅੱਛਾ, ਨਹੀਂ ਹੋ ਕੇ ਗਏ ਸੀ ਆਪਾਂ ਉਦੋਂ। ਉਦੋਂ ਬਾਹਰ ਵਾਲਾ ਕੰਮ ਹੋ ਰਿਹਾ ਸੀ ਜਦੋਂ ਆਪਾਂ ਆਏ ਸੀ।
ਕਿੰਨਾ ਪਿਆਰਾ gurudwara. ਪਿਆਰ।
ਜੁੜੇ ਹੋਏ ਨੇ।
ਉਹ ਆ
ਆ ਰਹੇ ਨੇ, ਆ ਰਹੇ।
ਵੀਡੀਓ ਬਹੁਤ ਘੱਟ ਬਣਾਈ ਸੀ ਕਿਉਂਕਿ ਨਾ ਬਾਬਾ ਜੀ ਨਾ ਬਣਾਉਣ ਨਹੀਂ ਦਿੰਦੇ ਇੰਨੀ ਵੀਡੀਓ, ਅਤੇ ਇਸ ਕਰਕੇ ਥੋੜ੍ਹੀ ਥੋੜ੍ਹੀ ਕਲਿੱਪ ਲਈਆਂ ਸੀ। ਇਹੀ ਸਰੋਵਰ ਹੈ ਜਿੱਥੇ ਬਾਬਾ ਜੀ ਨੇ ਨਾ ਵੀ ਸਰੋਵਰ ਦਾ ਸਰੋਵਰ ਦੀ ਸਥਾਪਨਾ ਕੀਤੀ ਸੀ ਤੀਰ ਮਾਰ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ।
ਮੈਂ ਲਾ ਲਿਆ। ਓਏ, ਹੱਥ ਨਾ ਆਏ ਬੱਚਿਆਂ ਦੇ।
ਮੈਂ ਲਗਾ ਵੀ ਲਿਆ।
ਨਾ ਕਰ ਤੂੰ ਤਾਂ।
ਸਰੋਵਰ ਵਿੱਚ ਬਹੁਤ ਸਾਰੀਆਂ ਮੱਛਲੀਆਂ ਸੀ, ਰੰਗ ਬਰੰਗੀਆਂ ਮੱਛਲੀਆਂ ਸੀ। ਬੱਚੇ ਬਹੁਤ ਖੁਸ਼ ਹੋ ਰਹੇ ਸੀ ਦੇਖ ਕੇ। ਤੇ ਹੁਣ ਆਪਾਂ ਲੰਗਰ ਛਕ ਕੇ ਤੇ ਹੁਣ ਆਪਾਂ ਦੂਸਰੇ ਗੁਰਦੁਆਰਾ ਸਾਹਿਬ ਜਾਵਾਂਗੇ, ਫਲਾਈ ਸਾਹਿਬ ਜਾਵਾਂਗੇ। ਉੱਥੇ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਲਾਈ ਦੇ ਦਰੱਖਤ ਦੇ ਨਾਲ ਨਾ ਬਿਨਾਂ ਆਪਣਾ ਨਾ ਘੋੜਾ ਬੰਨਿਆ ਸੀ। ਮੈਂ ਜ਼ਿਆਦਾ ਉੱਥੇ ਵੀ ਨਹੀਂ ਵੀਡੀਓ ਬਣਾਉਣੀ ਕਿਉਂਕਿ ਬਾਬਾ ਜੀ ਮਨਾ ਕਰ ਰਹੇ ਸੀਗੇ ਇੱਥੇ ਵੀ। ਤੇ ਵੈਸੇ ਤੁਹਾਨੂੰ ਨਜ਼ਾਰਾ ਸਾਰਾ ਦਿਖਾ ਦਾਂਗੇ ਆਪਾਂ ਗੁਰਦੁਆਰਾ ਸਾਹਿਬ ਦਾ। ਉੱਥੇ ਬੱਤਖਾਂ, ਬਹੁਤ ਜ਼ਿਆਦਾ ਬੱਤਖਾਂ ਹੁੰਦੀਆਂ, ਬੱਚੇ ਉੱਥੇ ਵੀ ਦੇਖਣਾ ਬਹੁਤ ਜ਼ਿਆਦਾ ਖੁਸ਼ ਹੋਣਗੇ। ਆਸੇ-ਪਾਸੇ ਖੇਤ ਹੀ ਖੇਤ ਸੀ ਇੱਥੇ ਨਾ, ਸਾਰੇ ਖੇਤਾਂ ਦਾ ਮਾਹੌਲ ਬਹੁਤ ਵਧੀਆ ਲੱਗ ਰਿਹਾ ਸੀਗਾ। ਇੱਥੋਂ ਹੀ ਆਪਾਂ ਸਾਗ ਵੀ ਤੋੜ ਕੇ ਲਗਾਏ ਸੀਗੇ, ਉਹ ਵੀ ਵਲੌਗ ਬਣਾਵਾਂਗੀ ਮੈਂ। ਆ ਰਹੀ।
ਓ ਬਾਈ ਬਤਕੇ, ਓਫੋ।
ਆਂਡਾ ਦਿੱਤਾ ਹੀ ਉੱਥੇ, ਉਹ ਵੇਖ ਪਿੱਛੇ। ਆਹੋ, ਉਹ ਹੈਗਾ ਹੈਗਾ।
ਹਾਂ, ਆਂਡਾ ਦਿੱਤਾ ਹੈ।
ਨਿਗਾਹ ਤੇ ਖਾਣੇ ਨੇ ਟਕਾਲੀ ਜਿਵੇਂ ਆਂਡੇ ਖਾਣ ਆਏ ਜੇ।
ਆਪਾਂ ਐਂਟਰ ਕਰ ਚੁੱਕੇ ਸੀ ਫਲਾਈ ਸਾਹਿਬ ਦੇ gurudwara ਦੇ ਅੰਦਰ, ਤੇ ਇੱਥੇ ਆਪਾਂ ਦਰਸ਼ਨ ਵਗੈਰਾ ਕਰਕੇ ਫਿਰ ਗਏ ਸੀ ਫਲਾਈ ਸਾਹਿਬ ਵੱਲ, ਜਿੱਥੇ ਫਲਾਈ ਦਾ ਦਰੱਖਤ ਸੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜੇ ਨੂੰ ਬੰਨਿਆ ਸੀਗਾ। ਤੇ ਆਹ ਦੇਖੋ ਹੈ ਨਾ ਬਈ ਬਾਊਂਡਰੀ ਕਰ ਦਿੱਤੀ ਹੋਈ ਆ, ਤੇ ਇਹਦੇ ਆਸ-ਪਾਸ ਫਲਾਈ ਦੇ ਦਰੱਖਤ ਛੋਟੇ ਛੋਟੇ ਹੋਰ ਵੀ ਵੀ ਮਤਲਬ ਉੱਗ ਚੁੱਕੇ ਆ ਨਵੇਂ। ਤੇ ਆਹ ਸਭ ਤੋਂ ਪੁਰਾਣੀ ਲੱਕੜ ਹੈ ਉਸ ਚੀਜ਼ ਦੀ, ਤੇ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਸਾਰਿਆਂ ਨੇ।
ਰਾਹ ਹੀ ਬੰਦ ਕਰਤੀ, ਗੱਡੀ ਵੀ ਨਿਕਲ ਨਿਕਲ ਦੇਣੀ ਆ।
ਕਿਉਂ ਕਰ ਰਹੀਆਂ ਏਦਾਂ? ਪਹਿਲੋਂ ਸ਼ਾਂਤ ਸੀਗੀਆਂ।
ਖੇਲਣ ਡੀਆਂ ਨੇ।
ਕਹਿੰਦੀਆਂ ਤੁਸੀਂ।
ਹੂੰ ਹੂੰ।
ਕਦੀ ਪਾ ਲਿਆ?
ਨੇ ਇੱਥੇ ਹੀ। ਹੋਰ ਕਿਤੇ ਨਹੀਂ ਰੱਖੀਆਂ।
ਮੰਮੀ ਵੇਖ ਲਓ।
ਜਸਮੀਤ ਦੇ ਨਾਨੀ ਘਰੇ ਕਿੰਨ- ਇੰਨੀਆਂ ਹੀ ਪਾਲੀਆਂ ਨੇ।
ਨਹੀਂ ਆਉਂਦਾ, ਉਹ ਬਣਾਵਾਂਗੇ।
ਪੰਛੀ ਬਸ ਉੱਡ ਯਾਰੀ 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 ਉੱਡ ਬੱਚਿਆ ਪਰੇ ਨੂੰ ਕਹਿੰਦੇ। ਜਿੱਥੇ ਇੱਕ ਸਾਈਡ ਇੱਕ ਜਿੱਥੇ ਇੱਕ ਜਾਂਦਾ ਨਾ, ਉੱਥੇ ਦੋ ਸਾਰੇ ਜਾਂਦੇ ਨੇ।
ਆਹ ਨਜ਼ਾਰਾ gurudwara ਫਲਾਈ ਸਾਹਿਬ ਦਾ ਸ਼ਾਮ ਦਾ ਹੈ ਤੇ ਬੱਤਖਾਂ ਸ਼ਾਮ ਨੂੰ ਇੱਦਾਂ ਹੀ ਇੱਥੇ ਸ਼ੋਰ ਪਾਉਂਦੀਆਂ ਨੇ, ਇੱਦਾਂ ਹੀ ਬਾਹਰ ਨਿਕਲ ਕੇ ਬੈਠਦੀਆਂ। ਤੇ ਮੈਂ ਸੋਚਿਆ ਚਲੋ ਇਹਦੇ ਦਰਸ਼ਨ ਕਰਾ ਦਈਏ ਤੁਹਾਨੂੰ। ਤੇ ਆਪਾਂ ਤੇ ਜਦੋਂ ਵੀ ਇੱਥੇ ਲੁਧਿਆਣੇ ਆਉਂਦੇ ਹਾਂ ਨਾ, ਇੱਥੇ ਆਉਂਦੇ ਹੁੰਦੇ ਆ। ਤੇ ਵਲੌਗ ਕਿਵੇਂ ਦਾ ਲੱਗਿਆ ਜ਼ਰੂਰ ਦੱਸੋ।